ਰੁੱਦਰ ਜੀ ਦੇਖ ਰਹੇ ਆ, ਰੁੱਦਰ ਜੀ ਦੇ ਮੂੰਹ ਚੋਂ ਨਿਕਲ ਰਹੀਆਂ ਲਾਲਾਂ। ਹੈ ਤੁਝੇ ਚਾਟ ਵੀ ਬਣਾਣੇ ਆਵੇ। ਸੈਲਡ ਕਰ ਰਹੇ ਆ ਜੱਸੂ ਜੀ ਤਿਆਰ।
ਗਾਇਸ, ਤਿੰਨ ਟਿੱਕੀਆਂ ਹੋ ਚੁੱਕੀਆਂ ਰੈਡੀ, ਥੋੜੀ ਜਿਹੀ ਇੱਕ ਖਰਾਬ ਹੋ ਗਈ ਸੀ। ਪਿਆਜ਼। ਇੱਧਰ ਮਹਾਰਾਜ ਜੀ ਲੱਗੇ ਨੇ ਗੇਮਾਂ ਖੇਡਣ।
ਗੇਮਾਂ ਖੇਡਣ।
ਤੇ
ਮਜ਼ਾ ਤਾਂ ਨਜ਼ਾਰਾ ਆਉਣ ਲੱਗਿਆ ਬਈ ਹੁਣ ਤੇਰੀ।
ਗਾਇਸ, ਹੁਣ ਆਪਾਂ ਆਲੂ ਮੈਸ਼ਡ ਕਰ ਲਏ ਨੇ। ਹੁਣ ਇਹਦੇ ਵਿੱਚ ਪੈਣ ਜਾ ਰਹੀ ਆ ਕਾਲੀ ਮਿਰਚ ਤੇ ਨਮਕ, ਜੋ ਕਿ ਆਪਾਂ ਐਡ ਕਰ ਲਿਆ। ਜ਼ਿਆਦਾ ਤੇਜ਼ ਨਹੀਂ ਰੱਖਾਂਗੇ। ਹੁਣ ਇਹਨੂੰ ਕਰ ਲੈਣਾ ਮਿਕਸ ਫਟਾਫਟ। ਹੁਣ ਗਾਇਸ, ਟਿੱਕੀਆਂ ਬਣਨ ਲੱਗੀਆਂ ਨੇ, ਪਤਾ ਨਹੀਂ ਹੁਣ ਸਾਨੂੰ ਕਿਵੇਂ ਬਣਨੀਆਂ ਕਿਵੇਂ ਨਹੀਂ ਆ। ਬਾਕੀ ਪੇਸਟ ਤਾਂ ਹੋ ਚੁੱਕੀ ਆ ਰੈਡੀ। ਹੁਣ ਇੱਧਰ ਯਸ਼ੂ ਨਹੀਂ ਦਿਖਾਓ, ਯਸ਼ ਕੀ ਕਰ ਰਿਹਾ, ਪੁੱਛੋ।
ਯਾਸ਼ੀ ਜੀ ਕੀ ਕਰ ਰਹੇ ਹੋ?
ਸੈਲਡ ਤਿਆਰ ਕਰ ਰਹੇ ਹਾਂ।
ਉਧਰ ਜੱਸੂ ਜੀ ਲੱਗੇ ਹੋਏ ਆ ਭਾਂਡੇ ਚੱਕਣ, ਉਹ ਨਹੀਂ ਨਹੀਂ ਨਹੀਂ, ਪਿਆਜ਼ ਕੱਟਣ। ਰੁੱਦਰ ਜੀ ਦੇਖ ਰਹੇ ਆ, ਰੁੱਦਰ ਜੀ ਦੇ ਮੂੰਹ ਚੋਂ ਨਿਕਲ ਰਹੀਆਂ ਲਾਲਾਂ।
ਲਾਲਾ ਰੁੱਦਰ ਚ ਨੀਂਦ ਤਾਂ ਨਹੀਂ ਆ ਰਹੀ? ਆ ਰਹੀ ਹੈ ਰੁੱਦਰ ਨੂੰ ਬਈ ਨੀ
ਉਹ ਮੇਰੇ ਤਾਂ ਭੂਖ ਲੱਗਦੀ ਆ।
ਠੰਡ ਲੱਗਦੀ ਆ ਪਈ ਆ, ਇੱਕ ਪੈਰ ਰਜਾਈ 'ਚ, ਇੱਕ ਬਾਹਰ।
ਭੂਖ ਲੱਗ ਰਹੀ ਰੁੱਦਰ ਨੂੰ ਜੀ ਨੀ।
ਆਪਾਂ ਨਾ ਨੂਨ ਮੂਨ ਪਾ ਕੇ ਮਿਕਸ ਕਰਕੇ ਖਾਂਦੀ ਰੋਟੀ ਮਜ਼ਾ।
ਅੱਛਾ, ਚਾਟ ਕੀ ਬਣਾਏਗਾ ਤੂੰ?
ਹੈ ਤੁਝੇ ਚਾਟ ਵੀ ਬਣਾਣੇ ਆਵੇ?
ਆਂਦੀ ਆ ਚਾਟ ਦੀ ਤਾਂ ਰੇੜੀ ਲਾਉਂਦਾ ਰਿਹਾ ਰੁੱਦਰ। ਕਿਉਂ ਰੁੱਦਰ ਸੁਪਨੇ ਮੇ?
ਇੱਕ ਬਣਾਣੀ ਫਿਰ ਆਪਾਂ।
ਨੰਨੂ ਵੀਰੇ ਦੀਆਂ ਟਿੱਕੀਆਂ ਹੋ ਰਹੀਆਂ ਤਿਆਰ, ਦੇਖੋ ਰੁੱਦਰ ਦੇ ਮੂੰਹ ਚੋਂ ਲਾਲਾਂ ਗਿਰਦੀਆਂ ਓਕਣੇ।
ਅਬ ਦੇਖੀ ਚਾਟ ਬਣਾਉਂਗਾ ਤੇਰੇ ਮੂੰਹ ਤੇ ਲਾਲਾ।
ਗਾਇਸ, ਚਾਟ ਬਣਾਉਣਾ ਇਹਨੇ ਰੁੱਦਰ ਨੇ, ਪਤਾ ਨਹੀਂ ਕਿਹੜੀ ਚਾਟ ਬਣਾਉਣੀ ਹੈ। ਕਿੰਨੀਆਂ ਹੋ ਗਈਆਂ ਗਿਣ?
ਮੂੰਹ ਧੋ ਲਿਆ ਕਵੀ।
12 12 ਬਣਾਉਣਾ।
ਇੱਧਰ ਜੱਸੂ ਜੀ ਦੇ ਰਿਐਕਸ਼ਨ, ਅੱਖਾਂ ਚੋਂ ਪਾਣੀ ਨਿਕਲਣ ਲੱਗਾ ਵਾ, ਕਹਿੰਦੇ ਕੱਢਣਾ ਨਹੀਂ। ਇੱਧਰ ਪਿਆਜ਼ ਕੱਟਣਾ ਵਾ।
ਇੱਕ ਹੋਰ ਬਣਾ ਦੋ, ਦੋ ਦੋ ਆਇਆ ਨਹੀਂ ਸਾਲ ਫੇਰ
ਵੈਸੇ ਤੁਸੀਂ ਥੰਬਨੇਲ ਦੇਖ ਕੇ ਸਮਝ ਹੀ ਗਏ ਹੋਵੋਗੇ ਕੀ ਕਰਨੇ ਆ ਪਿਆਜ਼।
ਲੈ ਬਣ ਗਈ।
ਸੈਲਡ ਕਰ ਰਹੇ ਆ ਜੱਸੂ ਜੀ ਤਿਆਰ।
ਕੈਮਰਾਮੈਨ ਨੇ ਬੋਲੀ ਕਰ ਰਹੀ।
ਸੋ ਲੋ ਗਾਇਸ, ਟਿੱਕੀਆਂ ਆਪਣੀਆਂ ਹੋ ਚੁੱਕੀਆਂ ਰੈਡੀ ਹਾਫ ਪਰ, ਤੇ ਹੁਣ ਇਹਨਾਂ ਨੂੰ ਕੁੱਕ ਕਰਾਂਗੇ। ਤੇ ਕੀ ਬਣਾਉਣ ਜਾ ਰਹੇ ਹਾਂ? ਟਿੱਕੀਆਂ ਤਾਂ ਬਣਾ ਰਹੇ ਹਾਂ, ਪਰ ਟਿੱਕੀਆਂ ਦੇ ਨਾਲ ਨਾਲ ਕੁਝ ਹੋਰ ਵੀ ਬਣ ਰਿਹਾ। ਤੇ ਚਲੋ ਫਿਰ ਧੂੰਆਂ ਹੋ ਜਾ ਤੇ ਫਟਾਫਟ ਆਇਓ ਫਿਰ ਕਰੀਏ ਕੁੱਕਡ। ਕੀ ਬਣਾਉਣ ਲੱਗੇ ਆ ਵੀ ਤੁਹਾਨੂੰ ਦੱਸਦੇ ਆ। ਆਪਣੀ ਹੋਮਮੇਡ ਅੰਗੀਠੀ ਕਾਫੀ ਫਾਇਦਾ ਦੇ ਰਹੀ ਆ। ਆਲੋ ਤੇਲ ਪਾ ਲਈਏ, ਹੁਣ ਤਲਾਂਗੇ ਫਿਰ ਟਿੱਕੀਆਂ 'ਚ।
ਸੋ ਲੋ ਗਾਇਜ਼, ਹੁਣ ਤੇਲ ਹੋ ਚੁੱਕਿਆ ਰੈਡੀ, ਸਟੀਮ ਆ ਰਹੀ ਆ, ਦੇਖੋ ਕਾਫੀ ਹੀਟ ਵਧੀਆ ਬਣ ਰਹੀ ਆ। ਤੇ ਹੁਣ ਪਹਿਲੀ ਟਿੱਕੀ ਤਲਣ ਜਾ ਰਹੇ ਆ, ਦੇਖਦੇ ਆ ਹੁਣ, ਆਇਓ ਦਿਖਾਉਂਦੇ ਆ ਤੁਹਾਨੂੰ। ਇੱਕ ਹੋਰ ਪਾ ਦਈਏ, ਚਲੋ ਵੀ ਇੱਕ ਹੋਰ ਪਾ ਦਿੰਦੇ ਆ ਸਾਈਡ ਤੇ ਨੂੰ ਕਰਕੇ। ਦੇਖੋ ਗਾਇਸ, ਕ੍ਰਿਸਪੀ ਬਣ ਜਾਣੀ ਆ, ਦੇਖੋ ਹੋ ਰਹੀਆਂ ਬਰਾਊਨ। ਤੇਲ ਕਾਫੀ ਗਰਮ ਆ। ਦੇਖੋ ਅੰਗੀਠੀ ਯਾਰ ਕਿੰਨੀ ਕਿਊਟ ਲੱਗ ਰਹੀ ਆ ਦੇਖਣ 'ਚ, ਐਨ ਆ ਰਿਹਾ ਸਵਾਦ। ਤੇ ਇੱਧਰ ਆਪਣੀ ਟੀਮ ਲੱਗੀ ਹੋਈ ਆ ਕੰਮ ਤੇ, ਫਟਾਫਟ ਦੇਖੋ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਤੇ।
ਦਹੀਂ ਨਿਕਾਲ ਰਹੇ ਆ।
ਗਾਇਸ, ਤਿੰਨ ਟਿੱਕੀਆਂ ਹੋ ਚੁੱਕੀਆਂ ਰੈਡੀ, ਥੋੜੀ ਜਿਹੀ ਇੱਕ ਖਰਾਬ ਹੋ ਗਈ ਸੀ, ਚੱਲ ਕੋਈ ਨਹੀਂ। ਤੇ ਆਹ ਬਾਕੀ ਹੁਣ ਅਗਲੀ, ਪਹਿਲਾਂ ਅੱਗ ਵੀ ਆ ਥੋੜੀ ਜਿਹੀ ਬੁਝ ਗਈ ਸੀ। ਹੁਣ ਆਪਾਂ ਫਟਾਫਟ ਕਰਦੇ ਆ ਕੰਮ ਇਹ ਇਹਨਾਂ ਦਾ, ਨਿਬੇੜੀਏ ਕੰਮ ਫਟਾਫਟ, ਨਹੀਂ ਤਾਂ ਸਾਰੀ ਰਾਤ ਇੱਥੇ ਹੀ ਲੱਗ ਜਾਣੀ ਆ। ਹਲੇ ਕਾਫੀ ਕੁਛ ਕਰਨ ਨੂੰ ਪਿਆ, ਹੌਲੀ ਹੌਲੀ ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ ਵਲੌਗ ਦੇ ਵਿੱਚ। ਤੇ ਇੱਧਰ ਜਸ਼ੂ ਜਦ ਤੱਕ ਮੈਗੀ ਰੈਡੀ ਕਰ ਰਿਹਾ। ਮੈਗੀ ਅਸੀਂ ਉਸ ਹਿਸਾਬ ਨਾਲ ਨਹੀਂ ਖਾਣੀ, ਕੋਈ ਹੋਰ ਤਰੀਕੇ ਨਾਲ ਖਾਵਾਂਗੇ। ਤੇ ਚਲੋ ਫਟਾਫਟ ਕਰ ਦਈਏ ਫਿਰ, ਸਾਰੀਆਂ ਟਿੱਕੀਆਂ ਬਣਨ ਤੋਂ ਬਾਅਦ ਮਿਲਦੇ ਹਾਂ। ਸੋ ਗਾਇਸ, ਟਿੱਕੀਆਂ ਹੋ ਚੁੱਕੀਆਂ ਨੇ ਰੈਡੀ, ਬਸ ਅੱਗ ਥੋੜੀ ਜਿਹੀ ਬੁਝ ਗਈ ਸੀ, ਉਹ ਫੇਰ ਤੋਂ ਜਲਾਤੀ ਆਪਾਂ ਨੇ। ਆ ਜਾਓ ਫਿਰ ਤੁਹਾਨੂੰ ਫਟਾਫਟ ਟਿੱਕੀਆਂ ਦਿਖਾਈਏ। ਆ ਦੇਖੋ, ਕੁਛ ਗਾਇਸ ਟੁੱਟ ਗਈਆਂ, ਕੁਛ ਬਣ ਗਈਆਂ। ਤੇ ਹੁਣ ਫਟਾਫਟ ਮੈਗੀ ਰੱਖ ਦਈਏ। ਮੈਗੀ ਸਾਰਾ ਕੁਛ ਰੈਡੀ ਆ, ਪਿਆਜ਼ ਵਗੈਰਾ, ਤੇ ਫਟਾਫਟ ਬਣਾਈਏ ਫਿਰ। ਅਸੀਂ ਦਰਅਸਲ ਗਾਇਸ ਬਣਾ ਰਹੇ ਹਾਂ ਬਰਗਰ, ਠੀਕ ਹੈ ਜੀ। ਬੰਨ ਵਗੈਰਾ ਉਹ ਯਸ਼ੂ ਨੇ ਕਰਤੇ ਨੇ ਰੈਡੀ, ਰੁੱਦਰ ਨੇ ਸਾਂਭੀ ਹੋਈ ਆ ਲਾਈਟ ਤੇ ਆਸ਼ੂ ਆ ਕੈਮਰੇ ਤੇ। ਤੇ ਫਟਾਫਟ ਮੈਗੀ ਵਗੈਰਾ ਤਿਆਰ ਕਰਕੇ ਬਰਗਰਾਂ ਦੇ ਵਿੱਚ ਭਰ ਕੇ ਬਾਅਦ ਐਂਡ ਦੇ ਵਿੱਚ ਅਸੀਂ ਬਣਾਵਾਂਗੇ ਕੌਫੀ, ਤੇ ਉਹ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਪਲਾਨ ਆ, ਉਹ ਫਿਰ ਤੁਹਾਨੂੰ ਦੱਸਾਂਗੇ। ਹੋ ਚੁੱਕੀ ਆਪਣੀ ਰੈਡੀ, ਤੇ ਹੁਣ ਉੱਪਰ ਪਾ ਦਈਏ ਚਿਲੀ ਫਲੇਕਸ। ਬਰਗਰਾਂ ਦੇ ਵਿੱਚ ਫਿਲ ਹੋਣਗੀਆਂ ਇਹ। ਤੇ ਆਜੋ ਫਿਰ ਫਟਾਫਟ ਹੁਣ ਕਰਦੇ ਆ। ਇੱਧਰ ਤੁਹਾਨੂੰ ਆ ਵੀ ਦਿਖਾਉਂਦੇ ਆ ਸੈਲਡ ਜਸ਼ੂ ਨੇ ਕੱਟਤਾ ਸੀ, ਇਹਦੇ ਨੀਚੇ ਨੇ ਪਿਆਜ਼, ਉੱਪਰ ਟਮਾਟਰ। ਇੱਧਰ ਆਪਣੀਆਂ ਟਿੱਕੀਆਂ ਰੈਡੀ ਨੇ, ਤੇਲ ਹੋ ਰਿਹਾ ਗਰਮ, ਬਸ ਬਰਗਰ ਫਰਾਈ ਕਰ ਕਰਕੇ ਪੈਕ ਕਰ ਦੇਣੇ ਆ। ਫਿਰ ਉਹ ਤੋਂ ਬਾਅਦ ਬਣਾਇਆ ਕੌਫੀ, ਹਲਕੇ ਹਲਕੇ ਜਿਹੇ।
ਵੱਧ ਤੇਲ ਲੱਗ ਜੂ ਵੀਰੇ ਐਵੇਂ ਤਾਂ। ਤੇ ਬ੍ਰੈਡ ਸੋਪ ਦਾ ਬਹੁਤ ਤੇਲ ਆ ਵੀਰੇ।
ਸੋ ਗਾਇਜ਼, ਆਪਾਂ ਮੈਗੀ ਕਰ ਲਈ ਸੀ ਰੈਡੀ, ਉੱਪਰ ਆਪਾਂ ਇਹਦੇ ਚਿਲੀ ਫਲੇਕਸ ਪਾਤੀ ਆ ਤੇ ਹੁਣ ਆਪਾਂ ਬਰਗਰ ਨੂੰ ਫਿਲ ਕਰਨ ਲੱਗੇ ਆ। ਆਜੋ ਫਿਰ ਫਟਾਫਟ ਕਰਦੇ ਆ। ਇੱਕ ਲੈਂਦੇ ਆ ਬੰਨ, ਪਹਿਲਾਂ ਜਾਊਗੀ ਇਹਦੇ ਵਿੱਚ ਸੌਸ ਜਾਂ ਮਿਓਨੀਜ਼ ਕਹਿ ਲਓ ਥੋੜੀ ਜੀ, ਨਾਲ ਜਾਊ ਪੈਰੀ ਪੈਰੀ ਸੌਸ ਜਿਹੜੀ ਅਸੀਂ ਪਿਛਲੀ camping ਤੇ ਉਹ ਜ਼ਿਆਦਾ ਪੈ ਗਈ, ਚਲੋ ਕੋਈ ਨਹੀਂ। ਤੇ ਇਹਨੂੰ ਹੁਣ ਘੁਮਾਉਂਦੇ ਆ। ਤੇ ਹੁਣ ਪਾਉਣੇ ਆ, ਪਹਿਲਾਂ ਟਿੱਕੀ ਪਾ ਦਈਏ ਨਾ ਗਾਈਸ। ਆ ਗਈ ਟਿੱਕੀ, ਆ ਗਿਆ ਮੈਗੀ, ਮੈਗੀ ਤੋਂ ਬਾਅਦ ਖੀਰਾ, ਟਮਾਟਰ, ਪਿਆਜ਼ ਤੇ ਆ ਫੜਾਈ ਇੱਕ ਇਹ ਚੋਂ ਟੁਕੜਾ ਕੱਟ ਦੇ। ਤੇ ਆ ਲਓ ਗਾਈਸ, ਢੱਕਣ ਹੋ ਰਿਹਾ ਹੁਣ ਬੰਦ। ਸਾਰਾ ਕੁਝ ਆ ਗਿਆ, ਪਹਿਲਾਂ ਸੌਸ ਪਾਤੀ, ਟਿੱਕੀ ਪਾਤੀ, ਮੈਗੀ ਆ ਗਈ, ਨੂਡਲਸ ਦੀ ਜਗ੍ਹਾ ਸੈਲਡ ਆ ਗਿਆ। ਹੁਣ ਇਹਨੂੰ ਕਰਦੇ ਆ ਪੈਕ। ਬਸ ਇਸੇ ਤਰ੍ਹਾਂ ਗਾਈਸ ਆਪਾਂ ਨੇ ਸਾਰੇ ਫਿਲ ਕਰਦੇ ਆ। ਇੱਧਰ ਆਪਾਂ ਕੌਫੀ ਰੱਖਤੀ ਆ। ਸੋ ਗਾਇਜ਼, ਬਰਗਰ ਆਪਣੇ ਬਣ ਚੁੱਕੇ ਨੇ ਰੈਡੀ, ਸਾਰੇ ਖਾਣ ਲਈ ਤਿਆਰ ਨੇ। ਆ ਮੈਗੀ ਥੋੜੀ ਬਚ ਗਈ ਆ, ਦੇਖੋ ਲਿਫਾਫਾ ਭਰਿਆ ਪਿਆ ਬਰਗਰਾਂ ਦਾ। ਰੁਦਰੀ, ਰੁਦਰੀ ਕੈਸਾ ਲੱਗ ਰਹਾ ਹੈ?
ਪੂਰਾ ਸਵਾਦ।
ਇੱਧਰ ਬਾਕੀ ਕੌਫੀ ਕੂਫੀਆਂ ਬਣਾ ਲੀਆਂ ਨੇ ਸਾਰਿਆਂ ਦੀਆਂ, ਸਾਰਿਆਂ ਨੂੰ ਮਿਲ ਚੁੱਕੀਆਂ ਨੇ। ਤੇ ਚਲੋ ਫਟਾਫਟ ਕਰਦੇ ਆ ਇੰਜੋਏ, ਫਿਰ ਮਿਲਦੇ ਆ ਤੁਹਾਨੂੰ।
ਮੈਨੂੰ ਆਇਆ ਮੈਂ ਟੁੱਟਿਆ ਫੁੱਟਿਆ ਆਇਆ, ਉਹਨੂੰ ਪੂਰਾ ਸਾਫ਼ ਆਇਆ।
ਸੌਸ ਕੱਚੇ ਪੈਰੀ ਪੈਰੀ ਦੇ, ਮੇਰਾ ਗਲਾ ਦੁਖਦਾ ਨੂੰ।
ਤੇ ਮਿਓਨੀ ਦੇ ਦੇ। ਸੋ ਹੁਣ ਗਾਈਜ਼ ਆ ਚੁੱਕੇ ਆ ਟੈਂਟ ਦੇ ਅੰਦਰ, ਚਾਰੋਂ ਪਾਸਿਓਂ ਕਰਤਾ ਬੰਦ। ਦੇਖੋ ਸਾਰੇ ਪਾਸਿਓਂ ਕਵਰ ਆ। ਇੱਧਰ ਮਹਾਰਾਜ ਜੀ ਲੱਗੇ ਨੇ ਗੇਮਾਂ ਖੇਡਣ
ਗੇਮਾਂ ਖੇਡਣ।
ਤੇ
ਮਸਾ ਤਾਂ ਨਜ਼ਾਰਾ ਆਉਣ ਲੱਗਿਆ
ਧਿਆਨ ਨਾਲ। ਆਇਆ ਪੂਰੀ ਸਪੀਡ ਤੇ ਮੇਰੀ ਗੱਡੀ ਮਾਰੇ।
ਬਈ ਹੋਣਾ ਤੇਰੀ। ਮਾਰ ਮਾਰ ਮਾਰ,
ਆਏ ਹਾਏ ਆਏ ਹਾਏ।
ਉਹ ਠੋਕਤਾ।
ਚੱਕ ਫਿਰ ਹੁਣ ਇੱਧਰ ਵੀ।
ਯਾਰ ਇਹ ਚ ਖੇਲਣੀ ਔਖੀ ਆ।
ਰੁਦਰੀ ਨੀਂਦ ਤੋਂ ਨਹੀਂ ਆ ਰਹੀ?
ਨਾ।
ਟਾਈਮ ਗਾਈਜ਼ ਤੁਹਾਨੂੰ ਦਿਖਾਣੇ ਆ, ਟਾਈਮ 12:34 ਹੋ ਚੁੱਕੇ ਨੇ। ਯਾਰ ਮੂਵੀ ਲਗਾਓ ਯਾਰ। ਤੇ ਚਲੋ ਗਾਈਜ਼ ਯਾਰ ਬਹੁਤ ਥੱਕ ਚੁੱਕੇ ਆ, ਹੁਣ ਕਰਦੇ ਆ ਵਲੌਗ ਨੂੰ ਐਂਡ। ਥੋੜਾ ਜਿਹਾ ਹੁਣ ਇੰਜੋਇਮੈਂਟ ਕਰਨ ਦਾ ਟਾਈਮ ਆਇਆਗਾ, ਠੀਕ ਆ ਜੀ, ਉਹ ਕਰੀਏ ਹੁਣ ਮੂਵੀ ਵਗੈਰਾ ਦੇਖੀਏ, ਰੁਦਰੀ ਨੂੰ ਡਰਾਈਏ। ਉਹ ਰੁਦਰੀ ਪਰ ਡਰਨੇ ਵਾਲਾ ਹੈ ਨਹੀਂ, ਰੁਦਰ ਸਾਨੂੰ ਡਰਾ ਦੂਗਾ, ਆਪ ਨਹੀਂ ਡਰਦਾ ਇਹ।
ਉਹ ਵਾਹ ਤਾਂ ਹੈ ਨਹੀਂ ਹੈਗੀ।
ਤੇ ਚਲੋ ਫਿਰ ਫਟਾਫਟ ਕਰਦੇ ਹਾਂ ਵਲੌਗ ਨੂੰ ਐਂਡ। I hope so ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਣਾ। ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਜਿਹੜਾ ਚੈਨਲ ਦੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਦਿਓ। ਮਿਲਦੇ ਹਾਂ ਇੱਦਾਂ ਕਿਸੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਨਿਊ ਕੰਟੈਂਟ ਦੇ ਨਾਲ। Thank you so much watching, bye bye. Okay, ਇੱਕ ਮਿੰਟ,
ਬਾਏ।
ਡ੍ਰੀਮਸ ਨਾ ਗਾਈਜ਼ ਆਪਣੇ ਮਾਰਿਓ, ਡ੍ਰੀਮਸ ਕਰੀ ਜਾਓ ਪੂਰੇ ਜਿੱਥੇ ਤੱਕ ਹੋ ਸਕਦੇ ਨੇ, ਆਪਣਾ ਜ਼ੋਰ ਲਗਾਈ ਚੱਲੋ, ਕਿਸੇ ਦੀਆਂ ਗੱਲਾਂ 'ਚ ਨਾ ਆਓ, ਆਪਣਾ ਘੜੇ ਤੋਂ ਕੋਲਾ ਚੱਕੀ ਜਾਓ। ਮਿਲਦੇ ਆਂ ਤੇ ਕਿਸੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਨਿਊ ਕੰਟੈਂਟ ਦੇ ਨਾਲ। Thank you so much watching, bye bye bye.